ਜਿਹੜਾ ਵੀ ਸੱਪ ਨਾਲ ਕੱਟਿਆ ਹੋਏਗਾ, ਉਹ ਬਣੇ ਟਾਹਣੀ ਨਾਲ ਝੋਲਣਗੇ, ਉਹਦੇ ਨਾਲ ਉਹ ਠੀਕ ਹੋ ਜਾਣਗੇ। ਤੇ ਆਈ ਉਹ ਤਦ ਤੋਂ ਲੈ ਕੇ ਇੱਥੇ ਜਿਹੜਾ ਵੀ ਸੱਪ ਦਾ ਕੱਟਿਆ ਹੋਇਆ ਆਉਂਦਾ ਹੈ, ਉਹ ਬਿਲਕੁਲ ਠੀਕ ਹੋ ਕੇ ਚਲਾ ਜਾਂਦਾ।
ਠੀਕ ਹੈ।
ਉਹਨੂੰ ਸਿਰਫ
ਤੇਂਦੂਆ ਵਗੈਰਾ ਵੀ ਹੈਗੇ ਆ।
ਹੈਗੇ।
ਹਾਂਜੀ।
ਅੱਛਾ, ਤੁਸੀਂ ਦੇਖੇ ਜੀ?
ਘਰਾਂ 'ਚ ਆ ਵੜਦੇ ਆ।
ਹਾਂਜੀ, ਤਕਰੀਬਨ ਆ ਹੀ ਜਾਂਦੇ ਆ ਸ਼ਾਮ ਨੂੰ। ਆਪਾਂ ਸ਼ਾਮ ਨੂੰ ਨਿਕਲੀਏ ਤੇ ਜਾਨਵਰ।
ਅੱਛਾ ਜੀ।
ਲੱਤ ਸਾਰੀ ਗਲੀ ਪਈ ਸੀ।
ਠੀਕ ਹੈ ਜੀ।
ਹਾਂਜੀ, ਉਹਨਾਂ ਦਾ ਇਲਾਜ ਕਰਾਇਆ ਸੀ ਅਤੇ ਉਹਨਾਂ ਨੂੰ ਫਰਕ ਪੈ ਗਿਆ ਸੀ।
ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਦੱਸਿਆ ਸੀ, ਫਿਰ ਤਾਂ ਆਏ ਜੀ ਅਸੀਂ।
ਤੁਸੀਂ ਨਾਨਾ ਜੀ ਕੀ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਪਿੰਡ ਜਨੌੜੀ। ਅੱਜ ਪੁੱਜੇ ਹਾਂ ਜੀ ਹੁਸ਼ਿਆਰਪੁਰ ਡਿਸਟ੍ਰਿਕਟ ਦਾ, ਪੰਜਾਬ ਦਾ ਸਭ ਤੋਂ ਵੱਡਾ ਪਿੰਡ, ਜਿਹਦਾ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਜੀ। ਅੱਜ ਤੁਹਾਨੂੰ ਲੈ ਚੱਲਦੇ ਹਾਂ ਇਸ ਪਿੰਡ ਵੱਲ। ਤਕਰੀਬਨ 7 ਕਿਲੋਮੀਟਰ ਦੇ ਖੇਤਰਫਲ ਵਿੱਚ ਇਹ ਪਿੰਡ ਦਾ ਵਸੇਵਾ ਹੋਇਆ ਹੋਇਆ ਜੀ। ਪਤਾ ਲੱਗਾ ਸੀ ਇਸ ਪਿੰਡ ਦਾ ਨਾਂ ਪਹਿਲਾਂ ਜਨਕਪੁਰੀ ਸੀ, ਦਸਤਾਵੇਜ਼ ਹੋਣ ਨਾ ਕਰਕੇ ਇਸ ਪਿੰਡ ਦਾ ਨਾਮ ਜਨੌੜੀ ਰੱਖਿਆ ਗਿਆ। ਇਸ ਪਿੰਡ ਦੇ ਵਿੱਚ ਪਹਿਲਾਂ 7 ਪੰਚਾਇਤਾਂ ਹੁੰਦੀਆਂ ਸੀ। ਸਮੇਂ ਦੇ ਹਿਸਾਬ ਨਾਲ ਇਸ ਪਿੰਡ ਦੇ ਵਿੱਚ 2024 ਦੇ ਵਿੱਚ 5 ਪੰਚਾਇਤਾਂ ਆ ਜੀ। ਸਭ ਤੋਂ ਵੱਡਾ ਪਿੰਡ ਵਾ ਜੀ ਇਲਾਕੇ ਦਾ, ਇਹ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਵਾ ਜੀ। ਇਸ ਪਿੰਡ ਦੇ ਵਿੱਚ ਹਰੇਕ ਮੁਹੱਲੇ ਦੇ ਵਿੱਚ ਮੰਦਰ ਵਾ ਜੀ। ਇਸ ਪਿੰਡ ਨੂੰ ਇੱਕ ਹੋਰ ਬਹੁਤ ਵੱਡੀ ਬਖਸ਼ ਵਾ, ਬਾਬਾ ਸਵਰਨਨਾਥ ਜੀ ਦਾ ਇਸ ਪਿੰਡ ਦੇ ਵਿੱਚ ਇੱਕ ਮੰਦਰ ਵਾ ਜੀ। ਕਿਸੇ ਵੀ ਤਰ੍ਹਾਂ ਦਾ ਜ਼ਹਿਰ ਹੋਵੇ, ਸੱਪ ਦਾ ਕੱਟਿਆ ਜਾਂ ਕਿਸੇ ਹੋਰ ਚੀਜ਼ ਦਾ ਕੱਟਿਆ, ਉਸ ਦਾ ਇਲਾਜ ਇਸ ਮੰਦਰ ਦੇ ਵਿੱਚ ਕੀਤਾ ਜਾਂਦਾ ਹੈ। ਜ਼ਹਿਰ ਨੂੰ ਬਿਲਕੁਲ ਖਤਮ ਕਰਕੇ ਬੰਦੇ ਨੂੰ ਠੀਕ ਕਰਕੇ ਭੇਜਿਆ ਜਾਂਦਾ ਹੈ। 3 ਦਿਨ ਉਸ ਵਿਅਕਤੀ ਨੂੰ ਇਸ ਮੰਦਰ 'ਚ ਰੱਖਿਆ ਜਾਂਦਾ ਹੈ ਤਾਂ ਉਸ ਦਾ ਇਲਾਜ ਕੀਤਾ ਜਾਂਦਾ ਹੈ। ਬਹੁਤ ਵੱਡੀ ਗੱਲ ਆ ਜੀ, ਸੱਪ ਦੇ ਕੱਟੇ ਦਾ ਇਲਾਜ ਆਪਣੇ ਇਸ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਪਿੰਡ ਦੇ ਵਿੱਚ ਫ੍ਰੀ ਆਫ ਕੋਸਟ ਹੁੰਦਾ ਆ। ਸੇਵਾਦਾਰ ਉੱਥੇ ਰਹਿੰਦੇ ਆ ਜੀ। ਜਿਹੜਾ ਵੀ ਬੰਦਾ ਉੱਥੇ ਆਉਂਦਾ ਆ, ਉਹਨੂੰ ਰਹਿਣ ਵਾਸਤੇ ਕਮਰਾ ਸਰਾਂ ਦਿੱਤੀ ਜਾਂਦੀ ਆ, ਉਹਦੇ ਨਾਲ ਹਰੇਕ ਬੰਦਾ ਰਹਿ ਵੀ ਸਕਦਾ ਹੈ ਜੀ। ਚਲੋ ਜੀ, ਚੱਲਦੇ ਹਾਂ ਪਿੰਡ ਵੱਲ ਨੂੰ ਅਤੇ ਨਾਲੇ ਦਰਸ਼ਨ ਕਰਾਉਂਦੇ ਹਾਂ ਮੰਦਰ ਦੇ, ਅਤੇ ਰਸਤੇ 'ਚ ਜੇ ਸਾਨੂੰ ਕੋਈ ਮਿਲਦਾ ਹੈ ਜੀ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਅਤੇ ਪੁੱਛਾਂਗੇ ਇੱਥੇ ਮੰਦਰ ਬਾਰੇ ਅਤੇ ਪਿੰਡ ਬਾਰੇ। ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਤੁਸੀਂ ਇਸ ਪਿੰਡ ਦੇ ਹੀ ਹੋ ਜੀ?
ਜੀ।
ਭਾਜੀ, ਇਸ ਪਿੰਡ ਬਾਰੇ ਪਤਾ ਲੱਗਾ ਸੀਗਾ ਕਿ ਬਹੁਤ ਕਾਫੀ ਵੱਡਾ ਪਿੰਡ ਆ ਜੀ ਇਹ।
ਹਾਂਜੀ, ਇਹ ਪਿੰਡ ਜਨੌੜੀ ਇਸ ਪਿੰਡ ਦਾ ਨਾਂ ਹੈਗਾ ਜੀ।
ਅੱਛਾ ਜੀ। ਠੀਕ ਹੈ ਜੀ।
ਹੁਸ਼ਿਆਰਪੁਰ ਡਿਸਟ੍ਰਿਕਟ ਤੇ ਦੂਸਰੇ ਨੰਬਰ ਤੇ ਹੈਗਾ ਆਬਾਦੀ ਦੇ ਔਰ ਇਹ ਖੇਤਰਫਲ ਦੇ ਵਿੱਚ।
ਛਿਪੜਾ ਸ਼ੁਰੂ ਹੁੰਦਾ ਹੈ।
ਠੀਕ ਹੈ ਜੀ।
7 ਕਿਲੋਮੀਟਰ ਦੇ ਵਿੱਚ ਇਹਦਾ ਏਰੀਆ ਹੈਗਾ ਪਿੰਡ ਦਾ। ਹੁਣ ਇਹਦੀਆਂ ਇਸ ਟਾਈਮ 5 ਪੰਚਾਇਤਾਂ ਬਣ ਗਈਆਂ ਹੈਗੀਆਂ ਜਨੌੜੀ ਵਿੱਚੋਂ।
ਠੀਕ ਹੈ ਜੀ।
ਪੇਰੈਂਟਸ ਪੰਚਾਇਤ ਹੈਗੀ ਜਨੌੜੀ, ਸ਼ਮੇੜੀ ਪੱਤੀ, ਟਾਹਲੀਵਾਲ, ਰਾਮਨਗਰ, ਫਫਿਆਲ ਤੇ ਟੱਪਾ।
ਠੀਕ ਹੈ ਜੀ। ਠੀਕ ਹੈ ਜੀ।
ਟੱਪਾ ਤਾਂ ਇੱਕ ਲੱਬੜੀਆਂ ਦਾ ਹੈ।
ਜੀ।
ਤੇ ਇਹ ਇਸ ਪਿੰਡ ਦੇ ਵਿੱਚ ਜ਼ਿਆਦਾਤਰ ਬੰਦੇ ਮਤਲਬ ਆਰਮੀ ਨੂੰ ਪਸੰਦ ਕਰਦੇ ਹੈਗੇ ਆ।
ਠੀਕ ਹੈ ਜੀ।
ਤੇ ਕੋਈ ਤਕਰੀਬਨ 70% ਆਰਮੀ ਇੰਪਲਾਈ ਹੈਗੇ ਆ।
ਠੀਕ ਹੈ ਜੀ।
ਤੇ ਇਹ ਆਪਣੀ ਸ਼ਿਵਾਲਿਕ ਪਹਾੜੀਆਂ ਦੀ ਗੋਦ ਦੇ ਵਿੱਚ ਹੈਗਾ ਪਿੰਡ ਇਹ।
ਠੀਕ ਹੈ ਜੀ।
ਤੇ ਇਸ ਪਿੰਡ ਦੀਆਂ ਕਾਫੀ ਸ਼ਖਸੀਅਤਾਂ ਹੈਗੀਆਂ, ਕਾਫੀ ਅਹੁਦਿਆਂ ਰੈਂਕਾਂ 'ਤੇ, ਬਹੁਤ ਬਹੁਤ ਰੈਂਕਾਂ 'ਤੇ ਆਰਮੀ ਦੇ ਵਿੱਚ ਹੈਗੇ ਆ, ਪੁਲਿਸ 'ਚ ਹੈਗੇ ਆ, ਕੁਛ ਫੋਰਨ 'ਚ ਸੈਟਲ ਹੋ ਚੁੱਕੇ ਆ ਬੰਦੇ।
ਠੀਕ ਹੈ ਜੀ।
ਹਾਂਜੀ, ਹੋਰ ਤੁਸੀਂ ਇਹਦੇ ਬਾਰੇ ਕੁਛ?
ਇਹ ਕਿੱਥੇ ਮੰਦਿਰ ਆ ਜੀ?
ਹਾਂਜੀ, ਬਾਬਾ ਸ਼ਰਵਣਨਾਥ ਜੀ ਦਾ ਮੰਦਿਰ ਹੈ ਜੀ।
ਠੀਕ ਹੈ ਜੀ।
ਕਾਫੀ ਪੁਰਾਣਾ ਹੈਗਾ। ਇੱਥੇ ਸੱਪ ਦਾ ਕੱਟਿਆ ਜਾਂ ਕੋਈ ਜ਼ਹਿਰ ਹੋਵੇ ਛੋਟਾ, ਉਸ ਚੀਜ਼ ਦਾ ਇਹਦਾ
ਹਾਂਜੀ।
ਇਲਾਜ
ਫਾਂਡਾ ਕਰਦੇ ਆ ਤੇ ਉਹਦੇ ਨਾਲ ਇਹ ਸਾਰਿਆਂ ਨੂੰ ਬਾਬਾ ਜੀ ਦੀ ਕਿਰਪਾ ਦੇ ਨਾਲ ਸਾਰਿਆਂ ਨੂੰ ਮਤਲਬ ਰਿਲੀਫ ਠੀਕ ਹੋ ਜਾਂਦਾ ਹੈ।
ਜਿੱਦਾਂ ਦਾ ਮਰਜ਼ੀ ਸੱਪ ਹੋਵੇ,
ਠੀਕ ਹੈ ਜੀ।
ਫਸਟ ਏਡ ਇੱਕ ਕਿਸਮ ਦੀ ਮਿਲ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ।
ਉਹਦਾ ਕਹਿੰਦੇ ਮੇਲਾ ਵੀ 13 ਅਪ੍ਰੈਲ ਨੂੰ ਹੁੰਦਾ ਜੀ।
ਹਾਂਜੀ ਹਾਂਜੀ, ਮੇਲਾ ਹੁੰਦਾ ਜੀ,
ਵਿਸਾਖੀ ਲੱਗਦੀ ਹੈ, ਬਹੁਤ ਭਾਰਾ ਮੇਲਾ,
ਠੀਕ ਹੈ। ਠੀਕ ਹੈ ਜੀ।
ਮੇਲਾ ਬਹੁਤ ਵੱਡਾ ਲੱਗਦਾ ਜੀ ਤੇ
ਬਹੁਤ ਵੱਡਾ ਜਿਹਨੂੰ ਕਹਿੰਦੇ ਆ,
ਠੀਕ
ਲੱਖਾਂ ਦੇ ਹਿਸਾਬ ਦੇ ਨਾਲ ਉਸ ਦਿਨ ਇੱਥੇ ਪਬਲਿਕ ਆਉਂਦੀ ਹੈ, ਮੇਲੇ ਦਾ ਇੰਜੋਏ ਕਰਦੀ ਹੈ ਜੀ।
ਦੁਨੀਆ ਆਉਂਦੀ ਇੱਥੇ,
ਠੀਕ ਹੈ।
ਲੰਗਰ ਲੱਗਦਾ ਫਿਰ।
ਤੇ ਇਸ ਸਾਲ ਵੀ ਵਿਸਾਖੀ 13 ਤਰੀਕ ਨੂੰ ਹੋ ਰਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪਲੀਜ਼ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਹੈ ਵੀ ਆਓ।
ਆਓ ਆਓ, ਧੰਨ ਭਾਗ ਕਿਉਂ ਜੀ,
ਜ਼ਰੂਰ ਜੀ, ਜ਼ਰੂਰ ਜੀ।
ਮੇਰਾ ਉਹਨੂੰ ਅਸੀਂ ਆਪਣੀ ਸਿੰਚਾਈ ਵਾਸਤੇ ਇਹ ਸਾਨੂੰ।
ਭਾਈ, ਜਿੱਦਾਂ ਇਹ ਜੰਗਲ ਦੇ ਵਿੱਚ ਆ, ਇੱਥੇ ਜਾਨਵਰ ਵਗੈਰਾ ਹੈਗੇ ਜੀ ਆਉਂਦੇ?
ਹਾਂਜੀ, ਜਾਨਵਰ ਬਹੁਤ ਹੈ ਜੀ ਸਰ।
ਬਹੁਤ
ਅੱਛਾ ਜੀ।
ਜਾਨਵਰਾਂ ਦਾ ਕਾਫੀ, ਜਿੱਦਾਂ ਇਸ ਟਾਈਮ ਬਾਂਦਰਾਂ ਦਾ ਬਹੁਤ ਆਤੰਕ ਹੈਗਾ ਸਾਡੇ ਪਿੰਡ ਦੇ ਵਿੱਚ ਖਾਸ ਕਰਕੇ।
ਠੀਕ ਹੈ ਜੀ। ਤੇ ਬਾਘ ਵਗੈਰਾ ਕੁਛ, ਤੇਂਦੂਆ ਵਗੈਰਾ ਹੈਗੇ?
ਬਾਘ, ਤੇਂਦੂਆ ਵਗੈਰਾ ਵੀ ਹੈਗੇ ਆ।
ਸਭ ਹੈਗੇ,
ਹਾਂਜੀ।
ਅੱਛਾ, ਤੁਸੀਂ ਦੇਖੇ ਜੀ?
ਘਰਾਂ 'ਚ ਆ ਵੜਦੇ ਆ।
ਹਾਂਜੀ, ਤਕਰੀਬਨ ਆ ਹੀ ਜਾਂਦੇ ਆ ਸ਼ਾਮ ਨੂੰ। ਆਪਾਂ ਸ਼ਾਮ ਨੂੰ ਨਿਕਲੀਏ ਤੇ ਜਾਨਵਰ ਇਹ ਸਾਂਭਰ, ਬਾਘ ਤੇ ਹੋਰ ਜੰਗਲੀ ਜਾਨਵਰ, ਜੰਗਲੀ ਸੂਅਰ ਐਰਾ ਵਗੈਰਾ, ਇਸ ਕਾਫੀ ਜਾਨਵਰ ਹੈਗੇ ਆ।
ਅੱਛਾ ਜੀ। ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ।
ਅੱਧੀਆਂ ਫਸਲਾਂ ਜਿਹੜੀਆਂ ਹੈਗੀਆਂ ਨਾ ਬਾਈ, ਇਹ ਹੋਣ ਦਿੰਦੇ ਹੀ ਨਹੀਂ ਹੈਗੇ।
ਠੀਕ ਹੈ ਜੀ।
ਜਿੰਨੇ ਵੀ ਹੈਗੇ ਸਾਂਭਰ, ਸੂਰ, ਬਾਂਦਰ,
ਹਾਂਜੀ।
ਅੱਧੀ ਇਹ ਕੰਢੀ ਏਰੀਆ ਇਹ ਉਹਦੇ ਬਗੈਰ ਦੂਏ ਦੇ ਹੀ ਹੈ ਸਾਫ, ਬਰਬਾਦ ਹੈ ਜਾਨਵਰਾਂ ਕਰਕੇ।
ਜਾਨਵਰਾਂ ਕਰਕੇ ਬਰਬਾਦ ਹੈਗਾ ਜੀ ਸਾਡੇ ਏਰੀਆ ਮਤਲਬ।
ਜਾਂ ਠੀਕ ਆ ਭਾਜੀ, thank you ਭਾਜੀ, thank you.
Okay sir.
ਚਲੋ ਤੁਹਾਨੂੰ ਇਸ ਤੋਂ ਬਾਅਦ ਲੈ ਚੱਲਦੇ ਹਾਂ ਮੰਦਰ ਵੱਲ, ਕਰਾਉਂਦੇ ਹਾਂ ਮੰਦਰ ਦੇ ਦਰਸ਼ਨ। ਇੱਥੋਂ ਮੰਦਰ ਦਾ ਗੇਟ ਸਟਾਰਟ ਹੁੰਦਾ ਹੈ ਜੀ। ਆਜੋ ਤੁਹਾਨੂੰ ਲੈ ਚੱਲਦੇ ਹਾਂ ਮੇਨ ਮੰਦਰ, ਜਿੱਥੇ ਸੱਪਾਂ ਦੇ ਕੱਟੇ ਦਾ ਇਲਾਜ ਹੁੰਦਾ ਆ। ਅਸੀਂ ਆ ਗਏ ਹਾਂ ਜੀ ਮੰਦਰ ਦੇ ਗੇਟ ਦੇ ਸਾਹਮਣੇ। ਇਹ ਮੰਦਰ ਦੇ ਅੰਦਰ ਜਾਣ ਦਾ ਮੇਨ ਰਸਤਾ ਹੈ। ਇਸ ਮੰਦਰ ਦੀ ਵਿਸ਼ੇਸ਼ਤਾ ਇਹ ਆ ਜੀ, ਕਿਸੇ ਤਰ੍ਹਾਂ ਦਾ ਵੀ ਸੱਪ ਦਾ ਕੱਟਿਆ, ਕੋਈ ਜ਼ਹਿਰੀਲੀ ਚੀਜ਼ ਦਾ ਕੱਟਿਆ, ਜਿਹੜਾ ਵੀ ਇਸ ਮੰਦਰ ਦੇ ਵਿੱਚ ਆ ਕੇ ਇੱਥੇ ਦੇ ਸੇਵਾਦਾਰਾਂ ਕੋਲੋਂ ਝਾੜਾ ਕਰਵਾਉਂਦਾ ਹੈ, ਬਣੇ ਦੀ ਲੱਕੜੀ ਨਾਲ ਇਸ ਜਗ੍ਹਾ 'ਤੇ ਝਾੜਾ ਹੁੰਦਾ ਆ। 3 ਦਿਨ ਇਸ ਮੰਦਰ ਦੇ ਵਿੱਚ ਉਸ ਵਿਅਕਤੀ ਨੂੰ ਰੱਖਿਆ ਜਾਂਦਾ ਹੈ। ਉਸ ਨੂੰ ਰਹਿਣ ਵਾਸਤੇ ਸਾਰਾ ਕੁਛ ਦਿੱਤਾ ਜਾਂਦਾ ਹੈ, ਕੱਪੜੇ ਵੀ ਦਿੱਤੇ ਜਾਂਦੇ ਨੇ ਉੱਪਰ ਲੈਣ ਵਾਸਤੇ। ਉਸ ਨੂੰ ਇੱਕ ਵੱਖਰੀ ਰਸੋਈ ਦਿੱਤੀ ਜਾਂਦੀ ਹੈ। ਜੋ ਉਸ ਦੇ ਨਾਲ ਵਿਅਕਤੀ ਆਉਂਦਾ ਹੈ ਉਸ ਦੀ ਦੇਖਭਾਲ ਕਰਨ ਵਾਸਤੇ, ਉਸ ਨੂੰ ਵੀ ਰਹਿਣ ਵਾਸਤੇ ਇੱਕ ਕਮਰਾ ਦਿੱਤਾ ਜਾਂਦਾ ਹੈ। ਇਸ ਮੰਦਰ ਦੇ ਵਿੱਚ ਲੱਖਾਂ ਹੀ ਮਰੀਜ਼ ਆਉਂਦੇ ਨੇ, ਆਪਣੇ ਆਪ ਨੂੰ ਠੀਕ ਕਰਕੇ ਜਾਂਦੇ ਨੇ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਇਸ ਮੰਦਰ ਦੇ। ਤੁਸੀਂ ਦੇਖ ਸਕਦੇ ਹੋ ਇਸ ਮੰਦਰ ਦਾ ਦ੍ਰਿਸ਼, ਬਹੁਤ ਸੋਹਣਾ ਮੰਦਰ ਪਿੰਡ ਵਾਸੀਆਂ ਵੱਲੋਂ ਬਣਾਇਆ ਗਿਆ ਹੈ। ਆਜੋ ਹੁਣ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ ਜਿਹੜੇ ਦੇ ਇੱਥੇ ਸੇਵਾਦਾਰ ਆ ਮੰਦਰ ਦੇ, ਉਹਨਾਂ ਦੇ ਨਾਲ ਸੇਵਾ ਦਾਰਾਂ ਨਾਲ ਗੱਲਬਾਤ ਕਰਵਾ ਕੇ ਤੁਹਾਨੂੰ ਦੱਸਦੇ ਹਾਂ ਇਸ ਮੰਦਰ ਦੇ ਵਿੱਚ ਹੋਰ ਕਿਸ ਕਿਸ ਚੀਜ਼ ਦਾ ਇਲਾਜ ਹੁੰਦਾ ਹੈ ਜੀ। ਅੰਕਲ ਜੀ ਰਾਮ ਰਾਮ ਜੀ।
ਰਾਮ ਰਾਮ।
ਅਸੀਂ ਇੱਥੇ ਪਿੰਡ ਜਨੌੜੀ ਆਏ ਸੀਗੇ ਜੀ।
ਹਾਂਜੀ ਹਾਂਜੀ।
ਇਸ ਮੰਦਰ ਬਾਰੇ ਕੀ ਵਿਸ਼ੇਸ਼ਤਾ ਹੈ ਜੀ?
ਇਹ ਸਾਡਾ ਇਹ ਮੰਦਿਰ ਬਹੁਤ ਪ੍ਰਾਚੀਨ ਮੰਦਿਰ ਹੈ ਜੀ।
ਠੀਕ ਹੈ ਜੀ।
ਤੇ ਇਹ ਇੱਥੇ ਇਹ ਸਾਡੇ ਬਜ਼ੁਰਗ ਜਿਹੜੇ ਸੀਗੇ ਗੋਪੀ ਚੰਦ ਜੀ, ਉਹਨਾਂ ਨੇ ਮਹਾਰਾਜ ਇੱਥੇ ਆਏ ਸੀ, ਉਸ ਵੇਲੇ ਜੰਗਲ ਹੀ ਹੁੰਦੇ ਸੀਗੇ ਤੇ ਉਹਨਾਂ ਦੀ ਸੇਵਾ ਕੀਤੀ।
ਲੋ ਜੀ, ਪਹਾੜੀ ਦੇ ਉੱਪਰ ਆਏ ਸੀਗੇ। ਆਹ ਦੇਖੋ ਥੱਲੇ ਇੱਥੋਂ ਪਾਣੀ ਸਪਲਾਈ ਜਿਹੜਾ ਖੇਤਾਂ ਵਗੈਰਾ ਨੂੰ ਜਾਂਦਾ ਨਾ ਜੀ, ਇੱਥੋਂ ਪਾਣੀ ਥੱਲਿਓਂ ਸਪਲਾਈ ਵਾਸਤੇ ਆ।
ਉਹ ਇੱਥੋਂ ਜਾਣ ਲੱਗੇ, ਸਾਡੇ ਜਿਹੜੇ ਪਰਿਵਾਰ ਸੀਗੇ ਉਹਨਾਂ ਦੀ ਸੇਵਾ ਕਰਦੇ ਸੀਗੇ, ਉਹਨਾਂ ਨੂੰ ਉਹ ਆਸ਼ੀਰਵਾਦ ਦੇ ਗਏ ਵੀ ਮੈਂ ਤੁਹਾਨੂੰ ਬਣੇ ਦੀ, ਜਿਹੜਾ ਵੀ ਸੱਪ ਨਾਲ ਕੱਟਿਆ ਹੋਏਗਾ ਉਹ ਬਣੇ ਦੀ ਟਾਹਣੀ ਨਾਲ ਝੋਲਣਗੇ, ਉਹਦੇ ਨਾਲ ਉਹ ਠੀਕ ਹੋ ਜਾਣਗੇ।
ਡੈਮ ਪਾਸੇ ਆ ਜੀ। ਆ ਚੈੱਕ ਕਰੋ ਥੱਲੇ ਨਾਲ।
ਤੇ ਆਈ ਉਹ ਤਦ ਤੋਂ ਲੈ ਕੇ ਇੱਥੇ ਜਿਹੜਾ ਵੀ ਸੱਪ ਦਾ ਕੱਟਿਆ ਹੋਇਆ ਆਉਂਦਾ ਹੈ ਉਹ ਬਿਲਕੁਲ ਠੀਕ ਹੋ ਕੇ ਚਲਾ ਜਾਂਦਾ।
ਠੀਕ ਹੈ,
ਉਹਨੂੰ ਸਿਰਫ ਬਾਣੀ ਦੀ ਟਾਹਣੀ ਨਾਲ ਹੀ ਝੋਲਦੇ ਹਨ ਤੇ ਉਹ 3 ਦਿਨ ਉਹਨੂੰ ਇੱਥੇ ਰਹਿਣਾ ਪੈਂਦਾ ਹੈ। ਉਹਦਾ ਜਿਹੜਾ ਮਰੀਜ਼ ਹੈ ਉਹਨੂੰ ਸਿਰਫ ਦੁੱਧ 3 ਦਿਨ ਦਿੱਤਾ ਜਾਏਗਾ, ਬਿਲਕੁਲ ਠੀਕ ਹੋ ਕੇ ਇੱਥੋਂ ਜਾਏਗਾ। ਔਰ ਜਿਹੜੇ ਉਹਦੇ ਨਾਲ ਮਰੀਜ਼ ਦੇ ਨਾਲ ਕੋਈ ਉਹਦਾ ਨਾਲ ਜਿਹੜੇ ਸਕੇ ਸੰਬੰਧੀ ਆਉਂਦੇ ਹਨ, ਉਹਨਾਂ ਨੂੰ ਰਹਿਣ ਵਾਸਤੇ ਸਾਡੇ ਪਾਸ ਸਰਾਵਾਂ ਹਨ, ਉਹ ਫਰੀ ਦੇ ਵਿੱਚ ਇੱਥੇ ਰਹਿਣਗੇ, ਰੋਟੀ ਆਪਣੀ ਬਣਾਉਣ ਤੇ ਰੋਟੀ ਖਾਣ ਤੇ ਨਾਲ ਮਰੀਜ਼ ਦੀ ਸੇਵਾ ਕਰਨ।
ਠੀਕ ਹੈ ਜੀ। ਜੀ। ਇਲਾਜ ਜਦੋਂ ਕਰਦੇ ਆ ਉਹਦਾ ਕੋਈ ਪੈਸਾ ਲੈਂਦੇ ਜੀ ਆਪਾਂ?
ਨਹੀਂ ਨਹੀਂ, ਪੈਸਾ ਕੋਈ ਨਹੀਂ ਲੈਂਦੇ, ਸਿਰਫ ਟਾਹਣੀ ਝੋਲਣੀ ਹੈ, ਸਾਡੇ ਸੇਵਾਦਾਰ ਹੈਗੇ ਆ ਉਹ ਸਾਰੇ ਉਹ ਅੱਜ ਦਾ ਮਰਜ਼ੀ ਸੱਪ।
ਠੀਕ ਹੈ, ਠੀਕ, ਜਿੱਦਾਂ ਦਾ ਮਰਜ਼ੀ ਸੱਪ ਹੋਵੇ ਜੀ। ਠੀਕ ਹੈ ਜੀ।
ਹਾਂਜੀ,
ਉਹਦੇ ਵਾਸਤੇ ਕੀ ਪਰਹੇਜ਼ ਰੱਖਣਾ ਪੈਂਦਾ ਜੀ?
ਉਹਦੇ ਸਿਰਫ ਇਹੀ ਹੈ ਵੀ ਦੁੱਧ ਹੀ ਪੀਣਾ ਇੱਥੇ ਆ ਕੇ। ਉਹ ਸਾਡੇ ਜਿੱਦਾਂ ਜਿਹੜੇ ਡਾਲੀ ਝੋਲਦੇ ਹੈਗੇ ਸਾਡੇ ਸੇਵਕ, ਉਹ ਜਿੱਦਾਂ ਦੱਸਦੇ ਹੈਗੇ ਆ ਉੱਦਾਂ ਹੀ ਉਹਨਾਂ ਨੇ ਕਰਨਾ।
ਠੀਕ ਹੈ ਜੀ। ਜੀ।
ਬਾਬਾ ਜੀ ਦੀ ਮੰਦਰ ਦੀ ਪਰਿਕਰਮਾ ਕਰਨੀ ਹੈਗੀ ਆ, ਉਹਦੇ ਨਾਲ ਹੀ ਉਹ ਜਿਹੜਾ ਸੱਪ ਦਾ ਜ਼ਹਿਰ ਹੈ ਉਹ ਦੂਰ ਹੋ ਜਾਂਦਾ ਹੈ।
ਸਭ ਠੀਕ ਹੈ ਜੀ। ਤੇ ਹੋਰ ਕੋਈ ਪ੍ਰੋਬਲਮਾਂ ਜਿਹੜੀਆਂ ਜੇ?
ਆਹ ਹੋਰ ਦੇ ਨਾਲ ਰਿਲੇਟਿਵ ਟੂ ਕੋਈ ਸਕਿਨ ਡਿਜ਼ੀਜ਼ ਹੈਗੀ ਹੈ, ਉਹ ਵੀ ਇੱਥੇ ਆ ਕੇ ਬਹੁਤਿਆਂ ਦੀ ਦੂਰ ਹੋਈ ਹੈ ਤੇ ਉਹ ਇੱਥੋਂ ਠੀਕ ਹੋ ਕੇ ਜਾਂਦੇ ਆ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਈਵਨ ਕਿ ਇੱਥੋਂ ਜਿਹੜੇ ਵੀ PGI ਤੋਂ ਵੀ ਰੈਫਰ ਜਿਹੜੇ ਕੀਤੇ ਹੋਏ ਲੋਕਾਂ ਦੇ ਉੱਥੇ ਠੀਕ ਨਹੀਂ ਹੋ ਸਕੇ, ਉਹ ਇੱਥੇ ਆ ਕੇ ਉਹ ਠੀਕ ਹੋ ਕੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਜਾਂਦੇ ਹਨ। ਸਿਰਫ ਇਹੀ ਹੈ ਵੀ ਆਦਮੀ ਨੂੰ ਵਿਸ਼ਵਾਸ ਰੱਖਣਾ ਚਾਹੀਦਾ ਹੈ। ਵਿਸ਼ਵਾਸ ਹੈ ਤਾਂ ਸਭ ਕੁਝ ਹੈ, ਵਿਸ਼ਵਾਸ ਨਹੀਂ ਹੈ ਤਾਂ ਕੁਝ ਨਹੀਂ ਹੈ।
ਠੀਕ ਹੈ। ਉਸ ਤੋਂ ਬਾਅਦ ਅਸੀਂ ਉੱਪਰ ਬਣੇ ਕਮਰਿਆਂ ਦੇ ਵਿੱਚ ਆ ਗਏ ਸੀਗੇ। ਤੁਹਾਨੂੰ ਦਿਖਾਉਂਦੇ ਹਾਂ ਇੱਥੇ ਜੇ ਸਾਨੂੰ ਕੋਈ ਮਿਲਦਾ ਹੈ, ਜੇ ਕੋਈ ਸੇਵਾਦਾਰ ਜਾਂ ਕੋਈ ਮਰੀਜ਼ ਜੋ ਇੱਥੇ ਇਲਾਜ ਕਰਾਉਣ ਵਾਸਤੇ ਆਇਆ ਹੋਵੇ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਆਜੋ ਤੁਹਾਨੂੰ ਲੈ ਚੱਲਦੇ ਹਾਂ ਇੱਧਰ ਨੂੰ ਜੀ। ਸੰਗਤ ਸਾਨੂੰ ਮਿਲੀ ਸੀ ਇੱਥੇ ਜਿਹੜੇ ਪਿਛਲੇ ਇੱਕ ਦਿਨ ਤੋਂ ਇੱਥੇ ਆਏ ਹੋਏ ਆ। ਇਹ ਵੀਰ ਉਹਨਾਂ ਨੂੰ ਪੁੱਛਦੇ ਆ ਕਿਹੜੇ ਪਿੰਡ ਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਵੀਰੇ, ਇਹ ਕਿਹੜੇ ਪਿੰਡ ਤੋਂ ਆਏ ਆ ਜੀ ਆਪਾਂ?
ਵੀਰ ਜੀ, ਘਰਿਆਲੇ ਤੋਂ ਆਏ ਆ ਜੀ।
ਇਹ ਕਿਹੜੇ ਡਿਸਟ੍ਰਿਕਟ 'ਚ ਪੈਂਦਾ ਜੀ?
ਇਹ ਤਰਨਤਾਰਨ ਜੀ।
ਤਰਨ ਤਾਰਨ 'ਚ।
ਹਾਂਜੀ।
ਤੁਸੀਂ ਕਿਹਨਾਂ ਨੂੰ ਨਾਲ ਲੈ ਕੇ ਆਏ ਆ?
ਮੈਂ ਜੀ ਆਪਣੇ ਨਾਨਾ ਜੀ ਨੂੰ ਨਾਲ ਲੈ ਕੇ ਆਇਆ ਜੀ।
ਇਹ ਤੁਹਾਨੂੰ ਕਿੱਥੋਂ ਪਤਾ ਲੱਗਾ ਸੀ ਇਸ ਮੰਦਿਰ ਬਾਰੇ?
ਇਹ ਨਾ ਲਾਗੇ ਨਾ ਕੋਈ ਗੁਆਂਢੀ ਸੀ, ਉਹਨਾਂ ਤੋਂ ਪਤਾ ਲੱਗਾ ਸੀ ਕਿ ਉਹਨਾਂ ਨਾਲ ਲੱਤ ਸਾਰੀ ਗਲੀ ਪਈ ਸੀ।
ਠੀਕ ਹੈ ਜੀ।
ਹਾਂਜੀ, ਉਹਨਾਂ ਦਾ ਇਲਾਜ ਕਰਾਇਆ ਸੀ ਅਤੇ ਉਹਨਾਂ ਨੂੰ ਫਰਕ ਪੈ ਗਿਆ ਸੀ।
ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਦੱਸਿਆ ਜੀ, ਫਿਰ ਤਾਂ ਆਏ ਜੀ ਅਸੀਂ।
ਤੁਸੀਂ ਨਾਨਾ ਜੀ ਦੀ ਕੀ ਪ੍ਰੋਬਲਮ ਆ ਜੀ?
ਉਹਨਾਂ ਜੀ ਦਾ ਕੱਖ ਲੱਗਾ ਆ ਪੈਰ 'ਤੇ।
ਅੱਛਾ ਜੀ, ਜ਼ਖਮ ਹੋਇਆ ਆ ਜੀ।
ਹਾਂਜੀ, ਜ਼ਖਮ ਹੋਇਆ ਪਿਆ ਜੀ।
ਠੀਕ ਹੈ, ਫਰਕ ਪੈ ਰਿਹਾ ਜੀ?
ਹਾਂਜੀ, ਫਰਕ ਪੈ ਰਿਹਾ ਜੀ।
ਠੀਕ ਹੈ, ਮਤਲਬ ਤੁਹਾਨੂੰ ਕਿੰਨੇ ਦਿਨ ਵਾਸਤੇ ਰਹਿਣ ਵਾਸਤੇ ਇੱਥੇ ਕਿਹਾ ਜੀ?
3 ਦਿਨ ਵਾਸਤੇ ਜੀ।
3 ਦਿਨ, ਠੀਕ ਹੈ ਜੀ।
ਹਾਂਜੀ ਜੀ। ਅਤੇ ਹਾਂਜੀ।
ਚਲੋ ਬਹੁਤ ਵਧੀਆ ਵੀਰੇ, ਫਰਕ ਪੈ ਰਿਹਾ ਹੈ ਨਾ ਜੀ। ਮੰਦਰ ਦੀ ਕਾਫੀ ਮਾਨਤਾ ਹੈ ਇਸ ਚੀਜ਼ ਬਾਰੇ, ਮਤਲਬ ਲੋਕਾਂ ਨੂੰ ਪਤਾ ਲੱਗੇ ਕਿ ਇੱਦਾਂ ਦੀਆਂ ਚੀਜ਼ਾਂ ਵੀ ਹੈਗੀਆਂ, ਕਿਉਂਕਿ ਸੱਪ ਦੇ ਕੱਟੇ ਸਾਰੀਆਂ।
ਹਾਂਜੀ। ਹਾਂਜੀ, ਬਹੁਤ ਜੀ। ਹਾਂਜੀ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ।
ਜੀ ਵੀਰੇ, ਧੰਨਵਾਦ ਵੀਰੇ, ਸ਼ੁਕਰੀਆ।
ਹਾਂਜੀ, ਧੰਨਵਾਦ ਜੀ।
ਇਸ ਮੰਦਰ ਵਿੱਚ ਭੋਲੇਨਾਥ ਜੀ ਦਾ ਮੰਦਿਰ ਵੀ ਹੈ ਜੀ, ਪੁਜਾਰੀ ਜੀ ਪੂਜਾ ਕਰਦੇ ਆ ਜੀ। ਚਲੋ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਇਹ ਸੀ ਇਸ ਮੰਦਰ ਤੇ ਪਿੰਡ ਦੀ ਹਿਸਟਰੀ। ਇਸ ਪਿੰਡ ਦੇ ਵਿੱਚ ਇੱਕ ਡੈਮ ਵੀ ਆ ਜੀ ਪਹਾੜਾਂ ਦੇ ਵਿਚਕਾਰ। ਨੈਕਸਟ ਬਲੌਗ ਤੁਹਾਨੂੰ ਡੈਮ ਦਾ ਦਿਖਾਵਾਂਗੇ ਜੀ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਇੱਥੇ ਆ ਕੇ ਉਹ ਆਪਣਾ ਇਲਾਜ ਕਰ ਸਕੇ। ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ।